ਭਵਾਨੀਗੜ੍ਹ ਪ੍ਰਾਚੀਨ ਸ਼ਿਵ ਮੰਦਿਰ ਵਿਖੇ ਸ੍ਰੀ ਬ੍ਰਹਮ ਸਭਾ ਭਵਾਨੀਗੜ੍ਹ ਵੱਲੋਂ ਬਿਗ ਹੋਪ ਫਾਊਂਡੇਸ਼ਨ ਬਰੇਟਾ ਅਤੇ ਅਤਰੀ ਅਕੈਡਮੀ ਦੇ ਸਹਿਯੋਗ ਨਾਲ ਜਪ ਹਰ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਦੀ ਮਦਦ ਨਾਲ ਭਾਰਤ ਸਰਕਾਰ ਦੀ ਆਰ ਬੀ ਆਈ ਸਕੀਮ ਅਧੀਨ ਸੱਠ ਸਾਲਾਂ ਤੋਂ ਉੱਪਰ ਉਮਰ ਦੇ ਬਜ਼ੁਰਗਾਂ ਲਈ ਅਸੈਸਮੈਂਟ ਕੈਂਪ ਲਗਾਇਆ ਗਿਆ। ਇਸ ਮੌਕੇ ਡਾਕਟਰ ਮਿੰਕੂ ਜਵੰਦਾ ਨੇ ਕਿਹਾ ਕਿ ਸਮਾਜ ਦੀ ਭਲਾਈ ਲਈ ਇਸ ਤਰ੍ਹਾਂ ਦੇ ਕੈਂਪ ਬਹੁਤ ਜ਼ਰੂਰੀ ਹਨ, ਤਾਂ ਜੋ ਬਜ਼ੁਰਗਾਂ ਨੂੰ ਸਿਹਤ ਸਹੂਲਤਾਂ ਤੇ ਉਹਨਾਂ ਦੇ ਦਰਵਾਜ਼ੇ ਤੱਕ ਮਿਲ ਸਕਣ। ਉਹਨਾਂ ਨੇ ਦਾਅਵਾ ਕੀਤਾ ਕਿ ਆਗਾਮੀ ਸਮੇਂ ਵਿੱਚ ਜਿੱਥੇ ਵੀ ਲੋੜ ਹੋਵੇਗੀ, ਇਸ ਤਰ੍ਹਾਂ ਦੀਆਂ ਸੇਵਾਵਾਂ ਜਾਰੀ ਰਹਿਣਗੀਆਂ। ਸਭਾ ਦੇ ਪ੍ਰਧਾਨ ਮਨਦੀਪ ਅਤਰੀ, ਜਨਰਲ ਸਕੱਤਰ ਰਿੰਪੀ ਸ਼ਰਮਾ ਤੇ ਮੀਤ ਪ੍ਰਧਾਨ ਤੇਜਿੰਦਰਪਾਲ ਪਾਲੀ ਨੇ ਦੱਸਿਆ ਕਿ ਮਾਹਿਰ ਡਾਕਟਰਾਂ ਦੀ ਟੀਮ ਲਗਭਗ ਚਾਰ ਸੌ ਬਜ਼ੁਰਗ ਮਰੀਜ਼ਾਂ ਦੀ ਸਿਹਤ ਜਾਂਚ ਕੀਤੀ। ਇਸ ਦੌਰਾਨ ਸਰਕਾਰ ਵੱਲੋਂ ਮੁਫਤ ਵੀਲਚੇਅਰਾਂ, ਕਮੋਡ ਕੁਰਸੀਆਂ ਤੇ ਕੰਨਾਂ ਦੀਆਂ ਮਸ਼ੀਨਾਂ, ਫੌੜੀਆਂ, ਖੁੰਡੀਆਂ, ਸਰਵਾਈਕਲ ਕਾਲਰ, ਬੈਕ ਸਪੋਰਟਸ ਬੈਲਟਾਂ ਅਤੇ ਗੋਡਿਆਂ ਦੇ ਕੈਪ ਆਦਿ ਸਹਾਇਕ ਉਪਕਰਨ ਵੰਡੇ ਗਏ। ਕੈਂਪ ਵਿੱਚ ਨੇੜਲੇ ਇਲਾਕਿਆਂ ਤੋਂ ਬਜ਼ੁਰਗਾਂ ਵੱਡੀ ਗਿਣਤੀ ਵਿੱਚ ਹਿੱਸਾ ਲਿਆ। ਇਸ ਕੈਂਪ ਵਿੱਚ ਸਿਰਫ ਸਿਹਤ ਸੇਵਾਵਾਂ ਹੀ ਨਹੀਂ, ਸਗੋਂ ਸਮਾਜਿਕ ਸੁਨੇਹਾ ਵੀ ਦਿੱਤਾ ਗਿਆ। ਬਜ਼ੁਰਗ ਸਾਡੇ ਸਮਾਜ ਦੀ ਅਮੁੱਲ ਧਰੋਹਰ ਹਨ ਅਤੇ ਉਹਨਾਂ ਦੀ ਸੇਵਾ ਕਰਨਾ ਸਾਡਾ ਨੈਤਿਕ ਫਰਜ਼ ਹੈ। ਇਸ ਮੌਕੇ ਫੈਡਰੇਸ਼ਨ ਦੇ ਆਗੂ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਪਰ ਜਿਨ੍ਹਾਂ ਦਾ ਮੈਂ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਦਾ ਜਿਨ੍ਹਾਂ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਉਹ ਬਹੁਤ ਸੋਸ਼ਲ ਕੰਮ ਕਰਦੇ ਨੇ, ਸੇਵਾ ਕਰਦੇ ਨੇ ਔਰ ਬਿਗ ਹੋਪ ਫਾਊਂਡੇਸ਼ਨ ਹੈ ਜਿਹੜੀ ਬੇਟੇ ਨੇ। ਸੋ ਮੈਂ ਸਾਰਿਆਂ ਵੱਲੋਂ ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਮੇਰੀ ਫਤਿਹ ਕਬੂਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਂ ਹਮੇਸ਼ਾ ਕਹਿਣਾ ਕਿ ਸਾਰੀ ਦੁਨੀਆ ਆਪਦੇ ਲਈ ਜਿਉਂਦੀ ਹੈ, ਹਰ ਬੰਦਾ ਜਿਉਂਦਾ ਹੈ, ਹਰ ਬੰਦਾ ਆਪਦੇ ਲਈ ਕੰਮ ਕਰਦਾ ਹੈ, ਪਰ ਬਹੁਤ ਘੱਟ ਉਹ ਬੰਦੇ ਹੁੰਦੇ ਨੇ, ਬਹੁਤ ਘੱਟ ਇਹੋ ਜਿਹੀਆਂ ਮਾਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਬੱਚੇ ਐਸੇ ਨਿਕਲਦੇ ਨੇ ਜੋ ਕਿਸੇ ਹੋਰ ਲਈ ਜਿਉਂਦੇ ਨੇ, ਜੋ ਕਿਸੇ ਹੋਰ ਦੇ ਲਈ, ਕਿਸੇ ਦੂਸਰੇ ਬੰਦੇ ਦੀ ਸੇਵਾ ਕਰਦੇ ਨੇ, ਜਿਨ੍ਹਾਂ ਨੂੰ ਆਪਦੇ ਨਾਲ ਕੰਮ, ਆਪਦੇ ਲਈ ਕੰਮ ਕਰਕੇ ਉਹ ਸਕੂਨ ਨਹੀਂ ਮਿਲਦਾ ਜੋ ਲੋਕਾਂ ਦੀ ਸੇਵਾ ਕਰਕੇ ਮਿਲਦਾ। ਤੇ ਉਹਨਾਂ ਦੇ ਵਿੱਚੋਂ ਹੀ ਇੱਕ ਸ਼ਖਸ ਆ ਮੇਰਾ ਵੀਰ ਅਤਰੀ। ਬ੍ਰਾਹਮਣ ਸਭਾ ਉਹਨਾਂ ਚੋਂ ਇੱਕ ਸਭਾ ਹੈ।
ਮੈਂ ਆਪਦੇ ਆਪ ਨੂੰ ਬਹੁਤ ਅੱਜ ਖੁਸ਼ਕਿਸਮਤ ਵਾਲਾ ਸਮਝਦਾ, ਆਪਦੇ ਆਪ ਨੂੰ ਬਹੁਤ ਲੱਕੀ ਸਮਝਦਾ ਔਰ ਭਾਗਾਂ ਵਾਲਾ ਸਮਝਦਾ ਕਿ ਮੈਨੂੰ ਅੱਜ ਇਹਨਾਂ ਨੇ ਇਹੋ ਜਿਹੇ ਇੱਕ ਕਾਰਜ ਦਾ, ਇਹੋ ਜਿਹੇ ਇੱਕ ਕੰਮ ਦਾ ਹਿੱਸਾ ਬਣਾਇਆ। ਮੈਂ ਜਿਹਦਾ ਹਮੇਸ਼ਾ ਮੈਂ ਕਰਨ ਬਾਰੇ ਸੋਚਦਾ ਹੁੰਦਾ, ਪਰ ਹਮੇਸ਼ਾ ਥੋੜਾ ਜਿਹਾ ਫਰਕ ਕਰਕੇ ਰਹਿ ਜਾਂਦਾ, ਪਰ ਅੱਜ ਮੈਂ ਇਹਨਾਂ ਦਾ ਰਿਣੀ ਆ ਔਰ ਤਮਾਮ ਉਮਰ ਮੈਂ ਇਹਨਾਂ ਦਾ ਕਰਜ਼ਦਾਰ ਰਹੂੰਗਾ, ਸ਼ੁਕਰਗੁਜ਼ਾਰ ਰਹੂੰਗਾ ਕਿ ਤੁਸੀਂ ਅੱਜ ਮੈਨੂੰ ਇਸ ਆਪਦੇ ਏਡੇ ਵੱਡੇ ਏਡੇ ਵੱਡੇ ਉਪਰਾਲੇ ਦਾ ਤੁਸੀਂ ਮੈਨੂੰ ਅੱਜ ਆਪਦਾ ਹਿੱਸਾ ਬਣਾਇਆ। ਬਹੁਤ ਸਕੂਨ ਮਿਲਦਾ ਜੀ ਜਦੋਂ ਆਪਾਂ ਘਰੇ ਜਾ ਕੇ ਸੌਂਦੇ ਆ, ਜਦੋਂ ਕੋਈ ਵੀ ਇੱਕ ਬੰਦਾ ਤੁਹਾਨੂੰ ਕਹਿ ਦਿੰਦਾ ਕਿ ਵੀਰੇ ਧੰਨਵਾਦ, ਔਰ ਉਹਦੀ ਹਾਸੀ ਜਦੋਂ ਤੁਸੀਂ ਦੇਖਦੇ ਹੋ ਨਾ, ਕਿਸੇ ਦੇ ਮੂੰਹ ਤੇ ਥੋੜੀ ਜਿਹੀ ਹਾਸੀ ਵੀ ਤੁਸੀਂ ਲਿਆ ਦੋ ਨਾ ਜੇ, ਤਾਂ ਉਹ ਸਕੂਨ ਮਿਲਦਾ। ਮੈਂ ਉਹ ਸਕੂਨ ਦੇਖਿਆ ਦੋ ਹਜ਼ਾਰ ਅਠਾਰਾਂ ਤੱਕ, ਜਦੋਂ ਤੁਹਾਡੇ ਫਾਦਰ ਹੁੰਦੇ ਨੇ, ਹਰ ਬੱਚੇ ਦੇ ਸਿਰ ਤੇ ਜਦੋਂ ਬਾਪ ਦਾ ਹੱਥ ਹੁੰਦਾ, ਉਹ ਬੱਚਾ ਹੋਰ ਹੁੰਦਾ ਨਹੀਂ ਖਾਲੀ ਜਾਂਦਾ। ਦੇਖੋ, ਇਹ ਇਹਨਾਂ ਦਾ ਕੋਈ ਮਜਬੂਰੀ ਤਾਂ ਹੈ ਨਹੀਂ ਦੇਣੀ, ਕੋਈ ਦੇਣਾ ਤਾਂ ਦੇਣਾ ਨਹੀਂ ਇਹਨਾਂ ਨੇ, ਸਿਰਫ ਆਪਣਾ ਇਹਨਾਂ ਦਾ ਫਰਜ਼ ਹੈ ਸਾਡਾ ਕਿ ਅਸੀਂ ਸੇਵਾ ਕਰੀਏ। ਪਲੀਜ਼ ਸਾਨੂੰ ਫਰਜ਼ ਨਿਭਾਉਣਾ ਚਾਹਾਂ ਤਾਂ ਮੈਂ ਕੀ ਕਰ ਸਕਦਾ, ਕਿਉਂਕਿ ਜਦੋਂ ਅਸੀਂ ਪਾਪਾ ਦੀ ਉਧਰੋਂ ਕ੍ਰਿਮੇਸ਼ਨ ਗਰਾਊਂਡ ਤੋਂ ਵਾਪਸ ਆ ਰਹੇ ਸੀ ਤਾਂ ਇੱਕ ਪੰਡਿਤ ਜੀ ਖੜੇ ਸੀ, ਉਹਨਾਂ ਨੇ ਮੈਨੂੰ ਕੰਬਲ ਫੜਾਇਆ। ਉਹ ਮੈਨੂੰ ਕਹਿੰਦੇ, ਭਾਜੀ ਆਹ ਕੰਬਲ ਤੁਸੀਂ ਉਹਨਾਂ ਨੂੰ ਜਾ ਕੇ ਦਾਨ ਦਿਓ। ਜੋ ਉਹਨਾਂ ਨੇ ਸ਼ਬਦ ਸੀ ਉਹ ਮੈਂ ਵਰਤ ਲਿਆ। ਤੇ ਮੈਂ ਜਦੋਂ ਜਾ ਕੇ ਉਹ ਕੰਬਲ ਉਹਨਾਂ ਨੂੰ ਫੜਾ ਕੇ ਵਾਪਸ ਆ ਰਿਹਾ ਸੀ, ਮਤਲਬ ਮੈਨੂੰ ਇੰਨਾ ਮਤਲਬ ਮੈਨੂੰ ਇੰਨਾ ਅੱਛਾ ਲੱਗ ਰਿਹਾ ਸੀ, ਮੈਨੂੰ ਇੰਨਾ ਸਕੂਨ ਮਿਲ ਰਿਹਾ ਸੀ, ਮੈਨੂੰ ਇੰਨੀ ਖੁਸ਼ੀ ਹੋ ਰਹੀ ਸੀ। ਫਿਰ ਉਸ ਤੋਂ ਬਾਅਦ ਉਸੇ ਦਿਨ ਮੇਰੀ ਜਿਹੜੀ ਸੁਸਾਇਟੀ ਹੈ, ਜਾਫਰ ਵੈਲਫੇਅਰ ਸੁਸਾਇਟੀ ਦਾ ਜਨਮ ਹੋਇਆ। ਔਰ ਮੈਂ ਮਹਾਰਾਜ ਜੋ ਮੈਨੂੰ ਸੇਵਾ ਕਰਵਾਉਂਦੇ ਨੇ, ਉਹ ਪਰਮਾਤਮਾ ਕਰਾਉਂਦਾ ਹੈ, ਕਰਨ ਕਰਾਉਣ ਵਾਲਾ ਮਹਾਰਾਜ ਹੈ। ਮੈਂ, ਤੁਸੀਂ, ਅਸੀਂ ਕੁਝ ਨਹੀਂ ਹੈਗੇ, ਸਭ ਕੁਝ ਕਰਨ ਵਾਲਾ ਉਹ ਹੈ ਜਿਹੜਾ ਇਸ ਸ੍ਰਿਸ਼ਟੀ ਦਾ ਰਚ- ਰਚੇਤਾ ਹੈ, ਜਿਹਨੇ ਸ੍ਰਿਸ਼ਟੀ ਬਣਾਈ ਹੈ। ਨਾ ਤੁਸੀਂ ਕੁਛ ਹੋ, ਨਾ ਮੈਂ ਕੁਛ ਹਾਂ। ਇਹ ਉਹਦੇ ਹੱਥ ਡੋਰੀਆਂ ਨੇ, ਉਹਨੇ ਹੀ ਕਰਾਉਣਾ ਹੈ। ਆਪਾਂ ਸਭ ਉਹਦੇ ਹੱਥ 'ਚ ਨੱਚਣ ਵਾਲੇ ਕਠਪੁਤਲੀਆਂ ਨੇ। ਤੇ ਉਹ ਮੈਂ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ ਕਿ ਉਹਨੇ ਮੈਨੂੰ ਸੇਵਾ ਦੇ ਲਈ ਚੁਣਿਆ, ਮੈਨੂੰ ਇਸ ਕੰਮ ਦੇ ਲਈ ਚੁਣਿਆ। ਔਰ ਮੈਂ ਬਹੁਤ ਭਾਗਾਂ ਵਾਲਾ ਆਪਦੇ ਆਪ ਨੂੰ ਸਮਝਦਾ ਕਿ ਮਹਾਰਾਜ ਤੇਰਾ ਲੱਖ ਲੱਖ ਸ਼ੁਕਰ ਹੈ, ਤੇਰਾ ਕੋਟ ਕੋਟ ਧੰਨਵਾਦ ਕਿ ਤੂੰ ਮੇਰੇ ਤੋਂ ਸੇਵਾ ਕਰਾ ਰਿਹਾ। ਔਰ ਮੈਂ ਕਹਿੰਦਾ, ਬਾਬਾ ਜ਼ਰੂਰ ਜਦ ਤੱਕ ਜਿਉਣਾ ਇੰਨਾ ਬਲ ਬਖਸ਼ੀ, ਇੰਨੀ ਤਾਕਤ ਬਖਸ਼ੀ ਕਿ ਮੈਂ ਕਿਸੇ ਨੂੰ ਨਾ ਨਾ ਕਰ ਸਕਾਂ। ਹਰ ਬੰਦੇ ਨੂੰ ਮੈਂ ਕਹਿੰਦਾ ਵੀ ਹਾਂਜੀ ਮੈਂ ਕਰ ਸਕਦਾ ਜੀ। ਇੰਨੀ ਕੁ ਬਾਬਾ ਮੈਨੂੰ ਜ਼ਰੂਰ ਬਖਸ਼ੀ, ਇੰਨਾ ਕੁ ਮੈਂ ਜ਼ਿੰਦਗੀ ਦੇ ਵਿੱਚ ਕਿਉਂਕਿ ਬਹੁਤ ਥੋੜਾ ਤੁਹਾਡਾ ਖਰਚਾ ਹੁੰਦਾ ਹੁੰਦਾ ਘਰ ਦਾ, ਬਾਕੀ ਸਾਰੇ ਆਪਾਂ ਲੁਕੋ ਕੇ ਰੱਖ ਲੈਂਦੇ ਆ। ਕੋਈ ਅਲਮਾਰੀਆਂ 'ਚ ਲੁਕੋ ਦਿੰਦਾ ਹੈ, ਕੋਈ ਕੋਈ 'ਚ ਲੁਕੋ ਦਿੰਦਾ ਤਿਜੋਰੀ 'ਚ। ਉਹ ਪੈਸਾ ਦਾ ਮੈਨੂੰ ਨਹੀਂ ਲੱਗਦਾ ਉਹ ਪੈਸਾ ਜਿਹੜਾ ਲੁਕੋਇਆ ਉਹਦੀ ਕੋਈ ਵੈਲਿਊ ਮੈਨੂੰ ਨਹੀਂ ਲੱਗਦਾ। ਤੁਹਾਡੀ ਰੋਟੀ ਪਾਣੀ ਖਰਚਾ, ਦਾਲ ਸਬਜ਼ੀ, ਬਿਜਲੀ, ਬੱਚਿਆਂ ਦਾ ਖਰਚਾ ਕੱਢ ਕੇ ਜੋ ਵੀ ਬਚਦਾ, ਉਹ ਮੈਂ ਸਮਝਦਾ ਕਿ ਤੁਹਾਨੂੰ ਕਿਸੇ ਨਾ ਕਿਸੇ ਦਾ ਜ਼ਰੂਰ ਸੇਵਾ ਕਰ ਦੇਣੀ ਚਾਹੀਦੀ ਹੈ। ਔਰ ਮੈਂ ਆਪਦਾ ਇਸ ਤੇ ਚੱਲ ਰਿਹਾ ਔਰ ਮੈਂ ਆਪਦੇ ਫਾਦਰ ਤੋਂ ਬਾਅਦ ਆਹੀ ਜ਼ਿੰਦਗੀ ਮੇਰੀ ਚੱਲ ਰਹੀ ਹੈ, ਚੱਲਦੀ ਰਹੂਗੀ ਜਦ ਤੱਕ ਉਹ ਮਹਾਰਾਜ ਬਖਸ਼ ਕਰਦੇ ਰਹਿਣਗੇ, ਆਹੀ ਹੁੰਦਾ ਰਹੂਗਾ। ਸੋ ਪ੍ਰਮਾਤਮਾ, ਮੈਂ ਤੇਰਾ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਔਰ ਰਿਣੀ ਰਹੂੰਗਾ ਤੁਹਾਡਾ ਕਿ ਤੁਸੀਂ ਮੈਨੂੰ ਅੱਜ ਐਡੇ ਵੱਡੇ ਕਾਰਜ ਦਾ ਹਿੱਸਾ ਬਣਾਇਆ ਔਰ ਐਡੇ ਵੱਡੇ ਇੰਨੇ ਮਤਲਬ ਬਜ਼ੁਰਗਾਂ ਦਾ ਮੈਨੂੰ ਆਸ਼ੀਰਵਾਦ ਮਿਲਿਆ। ਇੰਨਾ ਕੁ ਅਮੀਰ ਹੋ ਕੇ ਜਾਊਂਗਾ ਮੈਂ, ਇੰਨਾ ਕੁ ਅਮੀਰ ਹੋ ਕੇ ਜਾਊਂਗਾ ਕਿ ਮੇਰੇ ਵਰਗਾ ਅਮੀਰ ਮੈਨੂੰ ਨਹੀਂ ਲੱਗਦਾ ਕੋਈ ਹੋਰ ਹੋਣਾ। ਇੰਨਾ ਆਸ਼ੀਰਵਾਦ, ਇੰਨਾ ਕੁਛ, ਇੰਨਾ ਤੁਹਾਡੀਆਂ ਦੁਆਵਾਂ ਲੈ ਕੇ ਜਾਊਂਗਾ, ਸਭ ਤੋਂ ਅਮੀਰ ਬੰਦਾ ਬਣ ਕੇ ਜਾਊਂਗਾ। ਸੋ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਜੇ ਕੋਈ ਗਲਤ ਕਿਹਾ ਤਾਂ ਪਲੀਜ਼ ਬੱਚਾ ਸਮਝ ਕੇ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਸੀਂ ਹਮੇਸ਼ਾ ਤੁਹਾਡੇ ਨਾਲ ਆ। ਇਸ ਚੀਜ਼ ਤੇ ਤਾੜੀਆਂ ਹੋਣ ਜਾਣ। ਜਿਹੜੇ ਬਜ਼ੁਰਗ ਜਿੰਨੇ ਮਰਜ਼ੀ ਲੈ ਜਾਣ, ਉਹਨਾਂ ਸਭ ਨੂੰ ਅਸੀਂ ਸਮਾਨ ਦੇ ਕੇ ਤੋਰਾਂਗੇ। ਬਾਈ ਜਬ ਹੇਅਰ ਵੈਲਫੇਅਰ ਸੁਸਾਇਟੀ ਦੇ ਨਾਲ ਮਿਲ ਕੇ ਅਗਲਾ ਕੈਂਪ ਫਿਰ ਆਰਗੇਨਾਈਜ਼ ਕਰਾਂਗੇ।
ਸਰ, ਅੱਜ ਕੈਂਪ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬ੍ਰਾਹਮਣ ਸਭਾ ਜੋ ਕਿ ਭਵਾਨੀਗੜ੍ਹ ਏਰੀਏ ਦੇ ਹੈਗੇ ਨੇ ਜਿੰਨੇ, ਵੈਸੇ ਤਾਂ ਪੰਜਾਬ ਏਰੀਆ, ਪਰ ਪਰ ਭਵਾਨੀਗੜ੍ਹ ਏਰੀਏ ਦੀ ਬ੍ਰਾਹਮਣ ਸਭਾ, ਜਿਹੜੀ ਅਤਰੀ ਅਕੈਡਮੀ ਹੈ ਜਿਹੜੀ ਆਪਣੀ ਭਵਾਨੀਗੜ੍ਹ ਦੀ, ਤੇ ਬਰੇਟੇ ਦੇ ਜਿਹੜੀ ਅਕੈਡਮੀ ਆ
ਹੋਪ ਫਾਊਂਡੇਸ਼ਨ,
ਹੋਪ ਫਾਊਂਡੇਸ਼ਨ, ਇਹਨਾਂ ਵੱਲੋਂ ਅੱਜ ਇੱਕ ਇਹੋ ਜਿਹਾ ਉਪਰਾਲਾ ਕੀਤਾ ਗਿਆ ਜਿਹੜਾ ਕਿ ਮੈਂ ਚਾਹੁੰਦਾ ਦੁਨੀਆ ਦੇ ਵਿੱਚ ਹਰ ਬੰਦੇ ਦੀ ਸੋਚ ਹੋਵੇ, ਹਰ ਬੰਦਾ ਕਰੇ, ਕਿਉਂਕਿ ਜੇ ਤੁਸੀਂ ਇਸ ਦੁਨੀਆ 'ਚ ਆਏ ਹੋ ਤਾਂ ਘੱਟੋ ਘੱਟ ਜਦੋਂ ਤੁਸੀਂ ਜਾਓਗੇ ਨਾ ਤਾਂ ਇੱਕ ਇਹੋ ਜਿਹਾ ਸਕੂਨ ਲੈ ਕੇ ਜਾਓ ਕਿ ਹਾਂ ਮਹਾਰਾਜ, ਤੂੰ ਮੈਨੂੰ ਥੱਲੇ ਭੇਜਿਆ ਸੀ, ਮੈਂ ਤੇਰੀ ਬਣਾਈ ਇਸ ਧਰਤੀ ਤੇ ਆਹ ਕੰਮ ਕੀਤਾ, ਆਪਦੇ ਲਈ ਨਹੀਂ ਕਿਸੇ ਹੋਰ ਲਈ। ਸੋ ਅੱਜ ਇਹਨਾਂ ਨੇ ਲੋਕਾਂ ਦੇ ਜੋ ਦਰਦ ਨੇ ਉਹਨਾਂ ਨੂੰ ਸਮਝਦੇ ਹੋਏ, ਜੋ ਕਈ ਕਿਸੇ ਨੂੰ ਕੰਨ ਤੋਂ ਨਹੀਂ ਸੁਣਦਾ, ਕਈ ਤੁਰ ਨਹੀਂ ਸਕਦੇ, ਕਿਸੇ ਨੂੰ ਅੱਖ ਤੋਂ ਨਹੀਂ ਸੁਣਦਾ, ਤਾਂ ਹਰ ਤਰ੍ਹਾਂ ਦੇ ਜਿੰਨੇ ਵੀ ਬੰਦੇ ਨੇ ਜੋ ਉਹਨਾਂ ਦੇ ਵਿੱਚ ਵਿਕਾਰ ਨੇ, ਜਿਨ੍ਹਾਂ ਦੇ ਵਿੱਚ ਕਮੀ ਹੈ, ਜੋ ਵਿਚਾਰੇ ਪੈਸੇ ਖਾਤਰ ਪੂਰੀ ਨਹੀਂ ਕਰ ਸਕਦੇ ਪੈਸੇ ਕਰਕੇ, ਅੱਜ ਇਹਨਾਂ ਦੀ ਸਭਾ ਨੇ ਉਹਨਾਂ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ, ਉਹਨਾਂ ਨੂੰ ਇੱਕ ਨਵਾਂ ਜ਼ਿੰਦਗੀ ਜਿਉਣ ਦਾ ਇੱਕ ਨਵਾਂ ਇੱਕ ਰਾਹ ਤੇ ਚੱਲਣ ਦਾ ਇੱਕ ਅੱਜ ਉਹਨਾਂ ਨੂੰ ਹੌਸਲਾ ਦਿੱਤਾ। ਸੋ ਨਮਨ ਹੈ ਇਹਨਾਂ ਦੀ ਸਭਾ ਨੂੰ, ਸਲਾਮ ਹੈ ਇਹਨਾਂ ਨੂੰ ਔਰ ਮੈਂ ਰਿਣੀ ਇਹਨਾਂ ਦਾ ਕਿ ਇਹਨਾਂ ਨੇ ਮੈਨੂੰ ਅੱਜ ਇੰਨੇ ਵਧੀਆ ਕਾਰਜ ਉਪਰਾਲੇ 'ਚ ਸ਼ਾਮਿਲ ਹੋਣ ਦਾ, ਇੰਨਾ ਆਸ਼ੀਰਵਾਦ ਲੋਕਾਂ ਤੋਂ ਲੈਣ ਦਾ ਮੈਨੂੰ ਮੌਕਾ ਦਿੱਤਾ। ਔਰ ਮੈਂ ਇਹਨਾਂ ਨਾਲ ਵਾਅਦਾ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਜਿੰਨੇ ਜੋਗਰਾ ਵੀ ਮਹਾਰਾਜ ਦੀ ਕਿਰਪਾ ਨਾਲ ਹੈਗਾ, ਜੋ ਪਰਮਾਤਮਾ ਵੱਲੋਂ ਮੈਨੂੰ ਬਖਸ਼ ਹੈਗੀ ਆ, ਜੋ ਵੀ ਹੈਗਾ, ਮੈਂ ਉਹਨਾਂ ਤੁਹਾਡਾ ਸਾਥ ਦਊਂਗਾ। ਰੱਬ ਦੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰੂੰਗਾ ਕਿ ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰੀ ਜੋ ਸੁਸਾਇਟੀ ਜੱਪਰ ਵੈਲਫੇਅਰ ਸੁਸਾਇਟੀ ਨਾਲ ਖੜੀ ਹੋ ਸਕੇ ਔਰ ਇਹਨਾਂ ਇਹਨਾਂ ਦੇ ਨਾਲ ਸੇਵਾ ਕਰ ਸਕੇ।
ਇੱਕ ਜਪ ਹਰ ਵੈਲਫੇਅਰ ਸੁਸਾਇਟੀ ਵੱਲੋਂ ਫੋਗ ਮਿਸ਼ਨ ਚਲਾਇਆ ਗਿਆ, ਇਸ ਬਾਰੇ ਕੀ ਕਹੋ?
ਦੇਖੋ, ਕਹਿੰਦੇ ਨਾ ਉਹੀ ਗੱਲ ਆ ਜਿਵੇਂ ਕਿ ਜਦੋਂ ਤੱਕ ਤੁਹਾਡੇ ਆਪਦੇ ਤੇ ਨਹੀਂ ਆਉਂਦੀ, ਉਦੋਂ ਤੱਕ ਨਾ ਆਪਾਂ ਸਿੱਖਦੇ ਨਹੀਂ। ਮੈਂ ਜਦੋਂ ਮੈਂ ਬਿਮਾਰ ਹੋ ਗਿਆ ਸੀ ਪਿੱਛੇ, ਜਦੋਂ ਫਿਰ ਲੱਤਾਂ ਦੁਖੀਆਂ, ਲੱਤਾਂ 'ਚ ਦਰਦ ਹੋਇਆ, ਫਿਰ ਮੈਨੂੰ ਸਮਝ ਆਈ ਕਿ ਬਹੁਤ ਵਿਚਾਰੇ ਲੋਕ ਇਹੋ ਜਿਹੇ ਹੋਣਗੇ ਜਿਹੜੇ ਇਹਦੇ ਨਾਲ ਦੁਖੀ ਹੋਣਗੇ, ਤੜਫਦੇ ਹੋਣਗੇ, ਪਰ ਉਹ ਕੁਝ ਕਰ ਨਹੀਂ ਸਕਦੇ। ਤਾਂ ਫਿਰ ਮੈਂ ਆਪਦੀ ਜਿਹੜੀ ਸੁਸਾਇਟੀ ਦੀ ਮੇਰੀ ਟੀਮ ਹੈ, ਕਾਦਰ ਹੋ ਗਿਆ ਹੈ ਨਾ, ਉਹਦੇ ਨਾਲ ਗੱਲ ਕੀਤੀ, ਸੋਨੂ ਹੋ ਗਿਆ, ਉਹਦੇ ਨਾਲ ਗੱਲ ਕੀਤੀ, ਆਪਣਾ ਬੱਬੂ ਹੋ ਗਿਆ, ਵਿੱਕੀ ਹੋ ਗਿਆ, ਸਾਰਿਆਂ ਨਾਲ ਗੱਲ ਕੀਤੀ, ਰਾਜੇ ਨਾਲ ਕੀਤੀ ਜਿਹੜਾ ਮੇਰੇ ਉਸ ਦੀ ਵੀ ਆਪਾਂ ਕੀ ਕਰ ਸਕਦੇ ਹਾਂ। ਫਿਰ ਉਹਨਾਂ ਨੇ ਮੈਨੂੰ ਸਲਾਹ ਦਿੱਤੀ, ਫਿਰ ਅਸੀਂ ਫੋਗਿੰਗ ਮਸ਼ੀਨ ਕਿੱਥੋਂ ਲੈ ਕੇ ਆਏ, ਇੰਨੀ ਦੂਰੋਂ ਲੈ ਕੇ ਆਏ, ਮੈਨੂੰ ਪਤਾ ਕਿਵੇਂ ਲੈ ਕੇ ਆਏ, ਸੋਨੂ ਮੁੰਡਾ ਲੈ ਕੇ ਆਇਆ ਵਿਚਾਰਾ ਮੋਟਰਸਾਈਕਲ ਤੇ। ਔਰ ਉਸ ਤੋਂ ਬਾਅਦ ਫਿਰ ਅਸੀਂ ਸਾਰੇ ਪਿੰਡੋਂ ਪਿੰਡ ਹੀ ਹੋ ਲਏ, ਕੋਈ ਐਸਾ ਪਿੰਡ ਨਹੀਂ ਸੀ ਛੱਡਣਾ। ਬਹੁਤ ਹੋ ਚੁੱਕੇ ਨੇ, ਜਿਹੜੇ ਰਹਿ ਗਏ ਉਹ ਅਸੀਂ ਕਰ ਦੇਣੇ ਆ। ਪਰ ਵਾਰਡ ਦੇ ਵਿੱਚ, ਸੰਗਰੂਰ ਦੇ ਵਿੱਚ ਬਹੁਤ ਹੋ ਚੁੱਕੇ ਨੇ, ਥੋੜ੍ਹੇ ਜਿਹੇ ਰਹਿ ਗਏ, ਉਹ ਵੀ ਕਰ ਦੇਣੇ ਆ। ਮਤਲਬ ਅਸੀਂ ਆਪਦੇ ਵੱਲੋਂ ਕੋਈ ਐਸੀ ਜਗ੍ਹਾ ਨਹੀਂ ਛੱਡਣੀ, ਹਰ ਜਗ੍ਹਾ ਤੇ ਅਸੀਂ ਉਹ ਮਸ਼ੀਨ ਵਰਤਾਂਗੇ ਔਰ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਨਹੀਂ, ਕੋਈ ਉਪਰਾਲਾ ਕੀਤਾ, ਕੋਸ਼ਿਸ਼ ਵੀ ਕੀਤੀ ਹੈ ਕਿ ਜਿੰਨੀ ਅਸੀਂ ਡੇਂਗੂ ਜਾਂ ਮੱਛਰਾਂ ਨੂੰ ਵੱਧ ਤੋਂ ਵੱਧ ਘਟਾ ਸਕੀਏ, ਅਸੀਂ ਉਹ ਘਟਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਅਪੀਲ ਕਰਦਾ, ਮੈਂ ਫੇਰ ਅਪੀਲ ਕਰਦਾ, ਪਹਿਲਾਂ ਵੀ ਕੀਤੀ ਸੀ, ਜਿੰਨੇ ਵੀ ਆਪਣੇ ਰਾਜਨੀਤਿਕ ਲੀਡਰ ਨੇ, ਕੋਈ ਆਪਣੇ ਬਿਜ਼ਨਸਮੈਨ ਨੇ ਜੋ ਇਸ ਨੂੰ ਅਫੋਰਡ ਕਰਦੇ ਨੇ, ਕਿ ਅੱਜ ਇਸ ਦੀ ਨੀਡ ਹੈ, ਅੱਜ ਇਸ ਦੀ ਆਪਾਂ ਨੂੰ ਜ਼ਰੂਰਤ ਹੈ, ਤੇ ਤੁਸੀਂ ਤੁਹਾਡੇ ਲਈ ਬਹੁਤ ਛੋਟੀ ਚੀਜ਼ ਹੈ, ਪਲੀਜ਼ ਆਪਦੇ ਆਪਦੇ ਵੱਲੋਂ ਇਹ 'ਚ ਉਪਰਾਲਾ ਕਰੋ ਔਰ ਇਸ ਚੀਜ਼ ਲਈ ਵਰਤੋ, ਫੋਗਿੰਗ ਮਸ਼ੀਨ ਲੈ ਕੇ ਆਓ ਔਰ ਲੋਕਾਂ ਦੀ ਪਲੀਜ਼ ਸੇਵਾ ਕਰੋ, ਬਹੁਤ ਜ਼ਰੂਰੀ ਹੈ। ਧੰਨਵਾਦ।
ਨਾਮ ਜੀ?
ਮੇਰਾ ਨਾਮ ਮਨਦੀਪ ਅਤਰੀ।
ਅੱਜ ਕੈਂਪ ਲਗਾਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਕੈਂਪ ਕਾਫੀ ਟਾਈਮ ਤੋਂ ਸਾਡੀ ਇੱਕ ਇੱਛ- ਇੱਛਾ ਸੀਗੀ ਕਿ ਅਸੀਂ ਸਾਡੇ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਲਾਈਫ ਥੋੜ੍ਹੀ ਜਿਹੀ ਸੌਖੀ ਕਰ ਸਕੀਏ, ਤੇ ਉਸੇ ਮਿਸ਼ਨ ਦੇ ਤਹਿਤ ਅੱਜ ਜਿਹੜਾ ਕੈਂਪ ਹੈ ਲਗਾਇਆ ਗਿਆ, ਜਿਹਦੇ ਵਿੱਚ ਸੱਠ ਸਾਲ ਤੋਂ ਉੱਪਰ ਬਜ਼ੁਰਗਾਂ ਨੂੰ ਵੀਲਚੇਅਰ, ਕੰਨਾਂ ਦੀਆਂ ਮਸ਼ੀਨਾਂ, ਸਰਵਾਈਕਲ ਕਾਲਰ ਤੇ ਬੈਲਟ, ਨੀ ਨੀ ਜਿਹੜੇ ਬ੍ਰੇਸਸ ਹੁੰਦੇ ਨੇ ਉਹ ਵਾਲੇ ਅੱਜ ਪ੍ਰੋਵਾਈਡ ਕਰਵਾਏ ਗਏ ਨੇ। ਤੇ ਵੱਡੀ ਗਿਣਤੀ ਦੇ ਵਿੱਚ ਬਜ਼ੁਰਗ ਆਏ ਤੇ ਉਹਨਾਂ ਨੂੰ ਕਈ ਬਜ਼ੁਰਗ ਤਾਂ ਵਿਚਾਰੇ ਗੱਡੀਆਂ 'ਚ ਪਾ ਪਾ ਲੋਕ ਰੇਹੜਿਆਂ 'ਚ ਪਾ ਪਾ ਲੈ ਕੇ ਆਏ, ਜਿਨ੍ਹਾਂ ਦੀ ਹਾਲਾਤ ਦੇਖ ਕੇ ਬੜਾ ਤਰਸ ਆਉਂਦਾ ਸੀ। ਤੇ ਅਸੀਂ ਬ- ਇਸ ਦੇ ਲਈ ਖੁਸ਼ ਨਸੀਬ ਫੀਲ ਕਰ ਰਹੇ ਹਾਂ ਕਿ ਪਰਮਾਤਮਾ ਨੇ ਸਾਨੂੰ ਇਸ ਕਾਰਜ ਲਈ ਚੁਣਿਆ, ਜਿਸ ਦੇ ਲਈ ਅਸੀਂ ਥੋੜ੍ਹਾ ਜਿਹਾ ਉਹਨਾਂ ਦੀ ਜ਼ਿੰਦਗੀ ਨੂੰ ਸੌਖਾ ਕਰਨ ਦੇ ਵਿੱਚ ਮਦਦ ਕਰ ਸਕੀਏ।
ਆਪਣਾ ਨਾਮ ਜੀ?
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੇਰਾ ਨਾਮ ਜੀ ਜੀ ਦਸ ਸਾਲ ਮੈਂ ਮਿਊਨਿਸਪੈਲਿਟੀ ਦਾ ਪ੍ਰਧਾਨ ਰਿਹਾ ਜੀ ਇੱਥੇ, ਅਤੇ ਮੈਂ ਅੱਜ ਜਵੰਦਾ ਸਾਹਿਬ ਸਾਡੇ ਕੋਲ ਇੱਥੇ ਆਏ ਹੈ, ਉਹਨਾਂ ਦਾ ਬਹੁਤ ਬਹੁਤ ਰਿਣੀ ਹੈ, ਬਹੁਤ ਧੰਨਵਾਦ ਕਰਦਾ ਸਾਰੀ ਬ੍ਰਾਹਮਣ ਸਭਾ ਦੀ ਤਰਫੋਂ ਔਰ ਸਾਰੇ ਜਿਹੜੇ ਬਜ਼ੁਰਗ ਹੈ, ਉਹ ਵੀ ਉਹਨਾਂ ਦਾ ਇਹਨਾਂ ਨੇ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ, ਇਹਨਾਂ ਨੂੰ ਸੇਵਾ ਦਾ ਮੌਕਾ ਬਖਸ਼ੇ। ਇਹ ਹੁਣ ਵੀ ਸੇਵਾ ਬਹੁਤ ਕਰ ਰਹੇ ਹੈ, ਹੋਰ ਵੀ ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ। ਬਹੁਤ ਬਹੁਤ ਧੰਨਵਾਦ ਜਵੰਦਾ ਸਾਹਿਬ ਦਾ।